ਬਠਿੰਡਾ 'ਚ ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਪਹੁੰਚੇ, ਜਿੱਥੇ ਉਹਨਾਂ ਨੇ ਇੱਕ ਨਗਰ ਕੌਂਸਲ ਨੂੰ ਕਾਂਗਰਸ ਪਾਰਟੀ 'ਚ ਸ਼ਾਮਲ ਕਰਵਾਇਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਠਿੰਡਾ ਤੇ ਫਿਰੋਜ਼ਪੁਰ ਦਾ ਸੀਟ ਐਲਾਨ ਕਦੋਂ ਕਰਨਾ ਹੈ, ਮੀਡੀਆ ਦੇ ਪੁੱਛੇ ਗਏ ਸਵਾਲ ਦਾ ਜਵਾਬ ਦਿੰਦੇ ਹੋਏ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ ਬਠਿੰਡਾ ਉਮੀਦਵਾਰ ਦਾ ਐਲਾਨ ਸਾਡੀ ਇਲੈਕਸ਼ਨ ਕਮਿਸ਼ਨ ਦੀ ਕਮੇਟੀ ਕਰੇਗੀ, ਜੋ ਦਿੱਲੀ 'ਚ ਬੈਠਦੀ ਹੈ। ਉਹਨਾਂ ਕਿਹਾ ਕਿ ਬਠਿੰਡਾ ਵੱਲੋਂ ਫਿਰੋਜ਼ਪੁਰ ਲਈ ਇੱਕ ਬਿਹਤਰ ਤੋਂ ਬਿਹਤਰੀਨ ਉਮੀਦਵਾਰ ਉਤਾਰਿਆ ਜਾਵੇਗਾ। ਇਸ ਮੌਕੇ ਉਹਨਾਂ ਨੇ ਬਾਦਲ ਪਰਿਵਾਰ ਨੂੰ ਖੂਬ ਲੰਮੇ ਹੱਥੀ ਲਿਆ ਅਤੇ ਤਿੱਖਾ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਦਸ ਸਾਲ ਦੀ ਬਾਦਲ ਸਰਕਾਰ ਨੇ ਬਠਿੰਡੇ ਲਈ ਕੁਝ ਨਹੀਂ ਕੀਤਾ। ਇਸ ਮੌਕੇ ਮਨਪ੍ਰੀਤ ਬਾਦਲ ਨੇ ਬਾਦਲ ਪਰਿਵਾਰ ਨੂੰ ਖੂਬ ਰਗੜੇ ਲਗਾਏ। ਪਿਛਲੇ ਦਿਨੀ ਹਰਸਿਮਰਤ ਕੌਰ ਬਾਦਲ ਨੇ ਇਹ ਬਿਆਨ ਦਿੱਤਾ ਸੀ ਕਿ ਐਮਸ ਦੇ ਪ੍ਰੋਜੈਕਟ 'ਚ ਮਨਪ੍ਰੀਤ ਬਾਦਲ ਨੇ ਅੜਿੱਕੇ ਲਗਾਏ ਨੇ। ਹਰਸਿਮਰਤ ਕੌਰ ਵੱਲੋਂ ਕੀਤੀ ਇਸ ਟਿੱਪਣੀ ਦਾ ਮਨਪ੍ਰੀਤ ਸਿੰਘ ਬਾਦਲ ਨੇ ਬੜਾ ਤਿੱਖਾ ਤੇ ਠੋਕਵਾਂ ਜਵਾਬ ਦਿੱਤਾ। ਉਹਨਾਂ ਕਿਹਾ ਕਿ ਇਹ ਮੁੱਦਾ ਵਾਰ-ਵਾਰ ਛੇੜ ਰਹੇ ਨੇ, ਇਹ ਪ੍ਰੋਜੈਕਟ ਕੇਂਦਰ ਸਰਕਾਰ ਦਾ ਹੈ। ਹਰਸਿਮਰਤ ਕੌਰ ਸੋਚ ਰਹੀ ਹੈ ਕਿ ਇਸ ਦਾ ਕਰੇਡਿਟ ਮੈਨੂੰ ਦੇ ਦਿੱਤਾ ਜਾਵੇ, ਪੰਜਾਬ ਸਰਕਾਰ ਕਿਤੇ ਇਸ ਦਾ ਕ੍ਰੈਡਿਟ ਨਾ ਲੈ ਜਾਵੇ। ਨਾਲ ਹੀ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ ਇਸ ਪ੍ਰੋਜੈਕਟ ਤੇ ਹਰਸਿਮਰਤ ਕੌਰ ਬਾਦਲ ਦੇ ਆਪਣੀ ਜਾਇਦਾਦ ਵਿੱਚੋਂ ਪੰਜ ਪੈਸੇ ਵੀ ਨਹੀਂ ਲੱਗੇ।
ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਦਿਨੋਂ ਦਿਨ ਬਠਿੰਡੇ ਸ਼ਹਿਰ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਸੋਚ ਨੂੰ ਲੈ ਕੇ ਚੱਲੀ ਹੈ, ਔਰ ਉਹ ਸੋਚ ਇਹ ਹੈ ਕਿ ਅਸੀਂ ਇਸ ਮੁਲਕ ਨੂੰ ਜ਼ਾਤ, ਬਿਰਾਦਰੀ, ਧਰਮ, ਨਸਲ, ਰੰਗ, ਮਜ਼ਹਬ, ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਲਾਤਰ ਹੋ ਕੇ ਅਸੀਂ ਮੁਲਕ ਨੂੰ ਸਾਰਿਆਂ ਨੂੰ ਜੋੜ ਕੇ, ਇਕੱਠੇ ਹੋ ਕੇ, ਅਸੀਂ ਮੁਸ਼ਤ ਮੁਸ਼ਤਰਕ ਹੋ ਕੇ ਮੁਲਕ ਨੂੰ ਅੱਗੇ ਲੈ ਕੇ ਜਾਈਏ। ਔਰ ਜਿਹੜੀ ਬੀਜੇਪੀ ਦੀ ਸੋਚ ਹੈ, ਜਿਹੜੀ ਕਿ ਲੋਕਾਂ ਦੇ ਵਿੱਚ ਧਰਮ ਤੇ ਜ਼ਾਤ ਬਰਾਦਰੀ ਦਾ ਤਾਸੁਬ ਪੈਦਾ ਕਰਦੀ ਹੈ, ਉਹਨੇ ਮੁਲਕ ਨੂੰ ਕਮਜ਼ੋਰ ਕਰਨਾ ਹੈ। ਅਸੀਂ ਇਹ ਮੁਲਕ ਜਿਹੜਾ ਹੈ, ਕਿਉਂਕਿ ਅੱਜ ਬਾਰਾਂ ਅਪ੍ਰੈਲ ਦਾ ਦਿਨ ਹੈ ਔਰ ਕੱਲ੍ਹ ਤੇਰਾਂ ਅਪ੍ਰੈਲ ਹੈ, ਜਲਿਆਂਵਾਲਾ ਬਾਗ ਦਾ ਜਿਹੜਾ ਸਾਨਿਹਾ ਹੋਇਆ ਉਹਨੂੰ ਸੌ ਸਾਲ ਹੋ ਜਾਣਗੇ, ਗੁਜ਼ਰ ਜਾਣਗੇ। ਔਰ ਇਹ ਕੁਰਬਾਨੀਆਂ ਜਿਹੜੀਆਂ ਇਹ ਇਸ ਕਰਕੇ ਨਹੀਂ ਦਿੱਤੀਆਂ ਗਈਆਂ ਸੀ ਜਾਂ ਕੁਰਬਾਨੀਆਂ ਜ਼ਾਇਆ ਨਹੀਂ ਜਾਣੀਆਂ ਚਾਹੀਦੀਆਂ। ਕੁਰਬਾਨੀਆਂ ਤਾਂ ਇਸ ਕਰਕੇ ਦਿੱਤੀਆਂ ਗਈਆਂ ਸੀ ਕਿ ਮੁਲਕ ਜਿਹੜਾ ਮਜ਼ਬੂਤ ਹੋਊਗਾ। ਔਰ ਜੇ ਇਹੀ ਜ਼ਾਤ, ਬਰਾਦਰੀ, ਧਰਮ, ਨਸਲ ਦੇ ਹੀ ਚੱਕਰ ਪਾਉਣੇ ਸੀ ਤਾਂ ਫਿਰ ਇੰਨੀਆਂ ਕੀਮਤੀ ਜਾਨਾਂ ਗਵਾਉਣ ਦੀ ਲੋੜ ਨਹੀਂ ਸੀ। ਸੋ ਬਠਿੰਡੇ ਦੇ ਲੋਕ ਤਾਂ ਇਸ ਗੱਲ ਨੂੰ ਸਮਝ ਚੁੱਕੇ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਅਗਲੇ ਜਿਹੜੇ ਤਿੰਨ ਸਾਲ ਬਕਾਇਆ ਹੈ ਕਾਂਗਰਸ ਸਰਕਾਰ ਦੇ, ਉਹਦੇ ਵਿੱਚ ਬਠਿੰਡਾ ਜਿਹੜਾ ਹੈ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਕੁਦਰਤੀ ਸਰਕਾਰ ਵੀ ਆਪਣੀ ਹੈ, ਸਰਕਾਰ ਦਾ ਖਜ਼ਾਨਾ ਵੀ ਬਠਿੰਡੇ ਕੋਲੇ ਹੈ, ਇਹਨਾਂ ਦੀਆਂ ਕੁੰਜੀਆਂ ਵੀ ਬਠਿੰਡੇ ਕੋਲੇ ਹੈ ਔਰ ਸਾਰੇ ਅਸੀਂ ਯਕਮੁਸ਼ਤ ਹੋ ਕੇ ਇਸ ਸ਼ਹਿਰ ਬਾਰੇ, ਆਪਣੇ ਲੋਕਾਂ ਬਾਰੇ ਔਰ ਖਾਸ ਕਰਕੇ ਪੰਜਾਬ ਬਾਰੇ ਅਸੀਂ ਸੋਚੀਏ। ਸੋ ਇਸ ਵਿਸ਼ੇ ਤੇ ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ, ਤੁਹਾਨੂੰ ਵੀ ਤਕਲੀਫ ਦਿੱਤੀ।
ਸਰ, ਬਠਿੰਡੇ ਤੋਂ ਉਮੀਦਵਾਰ ਦੀ ਵੀ ਥੋੜ੍ਹੀ ਜਿਹੀ ਦੱਸ ਦਿਓ, ਬਠਿੰਡੇ ਤੋਂ ਕੌਣ ਉਮੀਦਵਾਰ?
ਬਠਿੰਡੇ ਤੋਂ ਉਮੀਦਵਾਰ ਜਿਹੜਾ ਹੈ, ਇਹਦਾ ਫੈਸਲਾ ਜਿਹੜੀ ਕਾਂਗਰਸ ਦੀ ਇਲੈਕਸ਼ਨ ਕਮੇਟੀ ਹੈ, ਸੀਈਸੀ ਹੈ, ਦਿੱਲੀ ਬੈਠਦੀ ਹੈ। ਕੱਲ ਉਹਨਾਂ ਨੇ, ਕਿਉਂਕਿ ਪੰਜਾਬ 'ਚ ਬਾਕੀ ਸੀਟਾਂ ਦੀ ਤਾਂ ਜਿਹੜੇ ਨਾਂ ਸੀ ਉਹ ਨਸ਼ਰ ਹੋ ਗਏ ਸੀਗੇ, ਉਹ ਬਕਾਇਆ ਚਾਰ ਰਹਿ ਗਏ ਸੀ, ਚਾਰਾਂ 'ਚੋਂ ਵੀ ਦੋ ਤਾਂ ਜਿਹੜੇ ਆ ਫਾਈਨਲ ਹੋ ਗਏ। ਹੁਣ ਬਠਿੰਡੇ ਤੇ ਫਿਰੋਜ਼ਪੁਰ ਦਾ ਜੇ ਜਿਹੜੀ ਹੈ ਮੁਸ਼ਾਵਰਤ ਚੱਲ ਰਹੀ ਹੈ, ਕਿਉਂਕਿ ਚਾਹੁੰਦੇ ਹਾਂ ਕਿ ਬਿਹਤਰ ਤੋਂ ਬਿਹਤਰ, ਬਿਹਤਰ ਤੋਂ ਬਿਹਤਰ ਨਹੀਂ, ਬਿਹਤਰ ਤੋਂ ਬਿਹਤਰੀਨ ਕੈਂਡੀਡੇਟ ਜਿਹੜਾ ਹੈ ਉਹ ਲੋਕਾਂ ਦੇ ਸਾਹਮਣੇ ਲਿਆਇਆ ਜਾਵੇ। ਔਰ ਜੋ ਅਕਾਲੀ ਦਲ ਦਾ ਇਸ ਬਠਿੰਡੇ ਜ਼ਿਲ੍ਹੇ ਤੇ ਪਿਛਲੇ ਦਸ ਸਾਲ ਦਾ ਇੱਕ ਕਿਸਮ ਦਾ ਗਲਬਾ ਹੈ, ਲੋਕ ਉਹਨਾਂ ਦੀਆਂ ਨੀਤੀਆਂ ਤੋਂ ਬਦਜ਼ਨ ਹੋ ਚੁੱਕੇ ਹੈ। ਪਤਾ ਨਹੀਂ ਤੁਹਾਡੇ ਸੁਣਨ ਵਾਲੇ ਇਸ ਗੱਲ ਨੂੰ ਅਪਰੀਸ਼ੀਏਟ ਕਰਨਗੇ ਕਿ ਨਹੀਂ ਕਿ ਦਸ ਸਾਲ ਅਕਾਲੀ ਦਲ ਦਾ ਰਾਜ ਰਿਹਾ, ਬਾਦਲ ਸਾਹਿਬ ਪੰਜਾਬ ਦੇ ਸੀਐਮ ਸੀਗੇ, ਬਾਦਲ ਸਾਹਿਬ ਦਾ ਬੇਟਾ ਜਿਹੜਾ ਸੀ ਉਹ ਡਿਪਟੀ ਸੀਐਮ ਸੀਗਾ, ਉਹਨਾਂ ਦੀ ਬੇਟੇ ਦੀ ਜਿਹੜੀ ਘਰ ਵਾਲੀ ਸੀ, ਜਿਹੜੀ ਸਾਡੇ ਮੌਜੂਦਾ ਐਮਪੀ ਨੇ ਇੱਥੋਂ, ਉਹ ਯੂਨੀਅਨ ਕੈਬਨਿਟ ਮਿਨਿਸਟਰ ਸੀਗੇ। ਉਹ ਬੇਟੇ ਦਾ ਜਿਹੜਾ ਸਾਲਾ ਸੀਗਾ ਉਹ ਵੀ ਪੰਜਾਬ ਦੀ ਕਾਬੀਨਾ ਦਾ ਔਰ ਬੜਾ ਮਸ਼ਹੂਰ ਹਿੱਸਾ ਸੀਗਾ, ਉਹ ਉਹ ਵੀ ਕੈਬਨਿਟ ਮਿਨਿਸਟਰ ਸੀ। ਇਹਨਾਂ ਦਾ ਜਿਹੜਾ ਜਵਾਈ ਸੀ ਕੈਰੋ ਸਾਹਿਬ, ਉਹ ਵੀ ਕੈਬਨਿਟ ਦਾ ਮਿਨਿਸਟਰ ਸੀ। ਇਸ ਤੋਂ ਜ਼ਿਆਦਾ ਮਤਲਬ ਕਹਿਣ ਦਾ ਮਤਲਬ ਵੀ ਪਰਿਵਾਰ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਬਾਲਗ ਹੈ, ਬਾਲਗ ਦਾ ਮਤਲਬ ਹੁੰਦਾ ਜਿਹੜਾ ਅਠਾਰਾਂ ਸਾਲ ਦੀ ਉਮਰ ਤੋਂ ਵੱਡਾ ਹੈ, ਉਹ ਮਿਨਿਸਟਰ ਸੀ ਕੈਬਨਿਟ ਦਾ। ਔਰ ਬਾਵਜੂਦ ਇਸ ਦੇ ਬਠਿੰਡੇ ਦੇ ਮਸਲੇ ਜਿਹੜੇ ਆ ਜਿਉਂ ਦੇ ਤਿਉਂ ਪਏ ਹੈ, ਮਸਲੇ ਲਮਕਦੇ ਆ ਰਹੇ ਹੈ। ਔਰ ਜੇ ਦਸ ਸਾਲਾਂ 'ਚ ਨਹੀਂ ਕਰ ਸਕੇ ਔਰ ਇੰਨੇ ਇੰਨੀਆਂ ਪੋਜੀਸ਼ਨਾਂ ਤੋਂ ਬਾਅਦ ਨਹੀਂ ਕਰ ਸਕੇ, C M, deputy C M, union cabinet, ਐਦੂ ਉੱਤੇ ਤਾਂ ਰੱਬ ਹੁੰਦਾ, ਔਰ ਰੱਬ ਲੋਕ ਬਣਾ ਨਹੀਂ ਸਕਦੇ, ਇਹ ਤਾਂ ਸੀਐਮ ਤੇ ਕੈਬਨਿਟ ਮਤਲਬ ਯੂਨੀਅਨ ਕੈਬਨਿਟ ਮਿਨਿਸਟਰ ਹੀ ਬਣਾ ਸਕਦੇ ਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਕੁਝ ਨਹੀਂ ਹੋਇਆ ਤਾਂ ਫਿਰ ਅਗਲੇ ਪੰਜ ਸਾਲ ਤਾਂ ਮੈਨੂੰ ਲੱਗਦਾ ਸ਼ਾਇਦ ਬਠਿੰਡੇ ਦੇ ਲੋਕ ਸਾਦੇ ਜ਼ਰੂਰ ਹੈ, ਪਰ ਇੰਨੇ ਵੀ ਸਾਦੇ ਨਹੀਂ ਹੈ ਕਿ ਇਹਨਾਂ ਦੀਆਂ ਗੱਲਾਂ ਦੇ ਝਾਂਸੇ 'ਚ ਆ ਜਾਣ।
ਮਨਪ੍ਰੀਤ ਜੀ, ਹਰਸਿਮਰਤ ਨੇ ਬਿਆਨ ਦਿੱਤਾ ਵੀ ਏਮਸ ਦੇ ਕੰਮ 'ਚ ਬੜੇ ਅੜਿੱਕੇ ਪਾਏ ਆ ਮਨਪ੍ਰੀਤ ਬਾਦਲ ਔਰ ਕੰਮ ਪੂਰਾ ਨਹੀਂ ਹੋਣ ਦਿੱਤਾ ਗਿਆ ਸੀ।
ਇਹ ਦਰਅਸਲ ਜਿਹੜਾ ਏਮਸ ਦਾ ਵਾਰੀ-ਵਾਰੀ ਜਿਹੜਾ ਛੇੜ ਲੈਣਾ, ਇਹ ਮਕਸਦ ਇਹ ਨਹੀਂ ਸੀ ਕਿ ਕੋਈ ਅੜਿੱਕਾ ਪਾਇਆ। ਹਰਸਿਮਰਤ ਤਾਂ ਸਿਰਫ ਇਸ ਗੱਲ ਨੂੰ ਇੱਕ ਕਿਸਮ ਦਾ ਇਹ ਹਰ ਵੇਲੇ ਪ੍ਰੈਸ ਦੇ ਵਿੱਚ ਉਛਾਲਣਾ ਚਾਹੁੰਦੀ ਹੈ ਕਿ ਜਿਹੜਾ All India Institute of Medical Sciences Bathinda ਬਣ ਰਿਹਾ, ਇਹ ਗਵਰਨਮੈਂਟ ਆਫ ਇੰਡੀਆ the scheme ਹੈ, ਪੰਜਾਬ ਇਹ ਹੰਡਰਡ ਪਰਸੈਂਟ ਉਹਨਾਂ ਦੀ ਫੰਡਡ ਸਕੀਮ ਹੈ ਔਰ ਹਰ ਹਰਸਿਮਰਤ ਸੋਚ ਰਹੀ ਹੈ ਕਿ ਇਹਦਾ ਕ੍ਰੈਡਿਟ ਜਿਹੜਾ ਹੈ ਉਹ ਮੈਨੂੰ ਦਿੱਤਾ ਜਾਵੇ, ਇਹ ਕਿਤੇ ਸਟੇਟ ਗਵਰਨਮੈਂਟ ਨਾ ਲੈ ਜਾਏ। ਹਾਲਾਂਕਿ ਮੈਂ ਤੁਹਾਨੂੰ ਯਾਦ ਕਰਾਉਂਦਾ ਜਾਵਾਂ ਕਿ ਹਰਸਿਮਰਤ ਦਾ ਤਾਂ ਇਹਦੇ ਆਪਦੇ ਉਹਨਾਂ ਦੀ ਆਪਦੀ ਜਾਇਦਾਦ ਤੋਂ, ਆਪਦੀ ਕਮਾਈ ਚੋਂ ਤਾਂ ਪੰਜ ਪੈਸੇ ਵੀ ਨਹੀਂ ਲੱਗਿਆ ਔਰ ਅਸੀਂ ਉਹਦੇ 'ਚ ਅੜਿੱਕਾ ਕਿਉਂ ਪਾਵਾਂਗੇ? ਬਠਿੰਡੇ ਸ਼ਹਿਰ ਦੇ ਵਿੱਚ ਕੋਈ ਚੀਜ਼ ਆਈ ਹੈ, ਉਹਨੂੰ ਸਟੇਟ ਸਰਕਾਰ ਕਿਉਂ ਹਿੱਸਾ ਪਾਏ? ਸੋ ਇਹਨਾਂ ਦਾ ਮਕਸਦ ਤਾਂ ਸਿਰਫ ਇਹੀ ਹੈ ਕਿ ਇਲੈਕਸ਼ਨ ਤੱਕ ਇਸ ਇਸ ਨੂੰ ਅਸੀਂ ਇਹ ਚੀਜ਼ਾਂ ਬੇਮਾਇਨੇ ਹੁੰਦੀਆਂ। ਚੁਣੌਤੀ ਦੇਣ ਵਾਲਾ ਪਹਿਲਾਂ ਆਪਦੇ ਤਾਂ ਕਰੇ ਨਾ ਜੀ ਕਾਗਜ਼ ਦਾਖਲ ਕਿ ਮੈਂ ਕਰਤੇ ਤੇ ਹੁਣ ਮੈਂ ਚੁਣੌਤੀ ਦੇ ਰਿਹਾ। ਜਿਨ੍ਹਾਂ ਦਾ ਘਰ ਵਾਲਾ ਪਾਰਟੀ ਦਾ ਪ੍ਰੈਜ਼ੀਡੈਂਟ ਹੈ, ਉਹ ਚੁਣੌਤੀ ਦੇ ਰਿਹਾ ਹੈ, ਆਪ ਆਪਦੀ ਆਪ ਦੀ ਸੀਟ ਤਾਂ ਉਹਨਾਂ ਨੇ ਐਲਾਨ ਨਹੀਂ ਕੀਤਾ। ਉਹ ਕੀ ਉਹ ਕਿਹਦੇ ਨਾਲ ਮਸ਼ਵਰਾ ਕਰ ਰਿਹਾ ਹੈ? ਇੰਨੀ ਦੇਰ ਹਰਸਿਮਰਤ ਨੂੰ ਕਿਉਂ ਲੱਗ ਰਹੀ ਹੈ? ਚੁਣੌਤੀ ਤਾਂ ਬੰਦਾ ਉਹ ਦਿੰਦਾ ਜਿਹੜਾ ਖੁਦ ਮੈਦਾਨ 'ਚ ਖੜਾ ਹੋਵੇ, ਜਿਹੜਾ ਖੁਦ ਮੈਦਾਨ 'ਚ ਨਹੀਂ ਖੜਾ ਉਹ ਕਿਸੇ ਨੂੰ ਚੁਣੌਤੀ ਦਿੰਦਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।